ਨਤੀਜਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਤਮ ਮੰਥਨ ਹੋਇਆ ਹੈ। CM ਮਾਨ ਨੇ ਸਾਰੇ ਹੀ ਲੋਕ ਸਭਾ ਹਲਕਿਆਂ ਦੇ ਬਾਰੇ ਡਿਟੇਲ ਮੰਗੀ ਹੈ ਤੇ ਵਿਧਾਇਕਾਂ ਨੇ ਹਲਕਾ ਇੰਚਾਰਜ ਤੋਂ ਜਾਣਕਾਰੀ ਜਿਹੜੀ ਹੈ ਲਈ ਜਾਵੇਗੀ ਰਿਪੋਰਟ। ਦੱਸਦੇ ਕਿ ਸੰਗਠਨ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਜਾਵੇਗਾ, ਆਮ ਆਦਮੀ ਪਾਰਟੀ ਨੇ ਕਿਹਾ। ਤੇ ਅੱਜ ਪਾਰਟੀ ਦੇ ਤਿੰਨ ਜੇਤੂ ਸਾਂਸਦਾਂ ਨੂੰ ਵੀ ਮਿਲਣਗੇ CM ਮਾਨ। ਨਤੀਜਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਆਤਮ ਮੰਥਨ, CM ਮਾਨ ਨੇ ਸਾਰੇ ਲੋਕ ਸਭਾ ਹਲਕਿਆਂ ਦੇ ਵਿੱਚ ਹਲਕਿਆਂ ਤੋਂ ਵਿਧਾਇਕਾਂ ਨੂੰ ਬੁਲਾਇਆ। ਨਤੀਜਿਆਂ ਤੋਂ ਬਾਅਦ ਪੰਜਾਬ ਦੇ ਵਿੱਚ ਆਪ ਦਾ ਆਪਣਾ ਜਿਹੜਾ ਹੈ ਆਤਮ ਮੰਥਨ ਹੋਇਆ। CM ਮਾਨ ਨੇ ਸਾਰੇ ਲੋਕ ਸਭਾ ਹਲਕਿਆਂ ਬਾਰੇ ਡਿਟੇਲ ਮੰਗੀ ਹੈ। CM ਮਾਨ ਨੇ ਜਿਹੜੀ ਹੈ ਇੱਕ ਮੀਟਿੰਗ ਰੱਖੀ ਹੋਈ ਹੈ, ਵਿਧਾਇਕਾਂ ਤੇ ਹਲਕਾ ਇੰਚਾਰਜਾਂ ਤੋਂ ਰਿਪੋਰਟ ਲਈ ਜਾਵੇਗੀ, ਸੰਗਠਨ ਨੂੰ ਮਜ਼ਬੂਤ ਕਰਨ ਤੇ ਜ਼ੋਰ ਦਿੱਤਾ ਜਾਵੇਗਾ।
ਪੰਜਾਬ ਦੇ ਵਿੱਚ ਲੋਕ ਸਭਾ ਚੋਣਾਂ ਤੋਂ ਬਾਅਦ ਹੁਣ ਆਮ ਆਦਮੀ ਪਾਰਟੀ ਮੰਥਨ ਕਰ ਰਹੀ ਹੈ। ਅੱਜ ਜਿੰਨੇ ਲੋਕ ਸਭਾ ਦੇ ਮੈਂਬਰ ਚੁਣੇ ਗਏ ਨੇ ਪੰਜਾਬ ਵਿੱਚ ਆਮ ਆਦਮੀ ਪਾਰਟੀ ਵੱਲੋਂ, ਉਹਨਾਂ ਨੂੰ ਬੁਲਾਇਆ ਗਿਆ, ਉਹਨਾਂ ਹਲਕਿਆਂ ਦੇ ਪਾਰਟੀ ਪਦਾਧਿਕਾਰੀਆਂ ਨੂੰ ਬੁਲਾਇਆ ਗਿਆ ਤੇ ਉਹਨਾਂ ਹਲਕਿਆਂ ਦੇ ਵਿਧਾਇਕਾਂ ਨੂੰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਬੁਲਾਇਆ ਗਿਆ ਆਪਣੀ ਆਪਣੇ ਸਰਕਾਰੀ ਨਿਵਾਸ ਦੇ ਉੱਤੇ। ਇੱਥੇ ਮੰਥਨ ਹੋਵੇਗਾ ਕਿਉਂਕਿ ਅੱਜ ਜਿਹੜਾ ਹੈਗਾ ਉਹ ਸਿਰਫ ਜਿਹੜੇ ਜੇਤੂ ਹਲਕੇ ਨੇ ਉਹਨਾਂ ਦੇ ਵਿੱਚੋਂ ਪਾਰਟੀ ਪਦਾਧਿਕਾਰੀਆਂ ਤੇ ਜਿਹੜੇ ਲੋਕ ਸਭਾ ਦੇ ਮੈਂਬਰ ਚੁਣੇ ਗਏ ਨੇ ਉਹਨਾਂ ਨੂੰ ਬੁਲਾਇਆ ਹੈ ਤੇ ਕਿਤੇ ਨਾ ਕਿਤੇ ਇੱਕ ਚਰਚਾ ਜਿਹੜੀ ਹੈਗੀ ਹੈ ਉਹ ਕੀਤੀ ਜਾਵੇਗੀ ਕਿ ਹੁਣ ਲੋਕ ਸਭਾ ਦੇ ਵਿੱਚ ਕਿਸ ਤਰ੍ਹਾਂ ਦੇ ਨਾਲ ਪੰਜਾਬ ਦੀ ਗੱਲ ਅੱਗੇ ਰੱਖਣੀ ਹੈ। ਇਸ ਦੇ ਨਾਲ ਹੀ ਮੰਥਨ ਦਾ ਅਗਲਾ ਪੜਾਅ ਜਿਹੜਾ ਹੈਗਾ ਉਹ ਉਹਨਾਂ ਹਲਕਿਆਂ ਦੇ ਵਿੱਚ ਵੀ ਹੋਵੇਗਾ ਜਿਨ੍ਹਾਂ ਹਲਕਿਆਂ ਦੇ ਵਿੱਚ ਪਾਰਟੀ ਨੂੰ ਪਾਰਟੀ ਦੀ ਉਮੀਦ ਜਿਹੜੀ ਹੈਗੀ ਹੈ ਉਹ ਪੂਰੀ ਨਹੀਂ ਹੋਈ ਤੇ ਉਹਨਾਂ ਹਲਕਿਆਂ ਦੇ ਵੀ ਜਿਹੜੇ ਉਮੀਦਵਾਰ ਸਨ ਲੋਕ ਸਭਾ ਦੇ ਆਮ ਆਦਮੀ ਪਾਰਟੀ ਦੇ, ਦੇ ਨਾਲ ਹੀ ਪਾਰਟੀ ਦੇ ਪਦਾ ਹੈਗਾ ਆਮ ਆਦਮੀ ਪਾਰਟੀ ਵੱਲੋਂ ਕੀਤਾ ਜਾਵੇਗਾ ਕਿ ਆਖਿਰ ਇਸ ਨਿਰਾਸ਼ਾ ਦੇ ਕਾਰਨ ਕੀ ਸਨ, ਯਾਨੀ ਕਿ ਜਿਹੜੀ ਜਿਹੜੀਆਂ ਉਮੀਦਾਂ ਆਮ ਆਦਮੀ ਪਾਰਟੀ ਨੇ ਲਗਾਈਆਂ ਸਨ ਲੋਕਾਂ ਤੋਂ ਉਹ ਕਿਉਂ ਪੂਰੀਆਂ ਨਹੀਂ ਹੋਈਆਂ, ਕਿੱਥੇ ਕਸਰ ਜਿਹੜੀ ਹੈਗੀ ਹੈ ਉਹ ਰਹਿੰਦੀ ਹੈ। ਕਿਉਂਕਿ ਤੇਰਾਂ ਜ਼ੀਰੋ ਦਾ ਮਿਸ਼ਨ ਲੈ ਕੇ ਆਮ ਆਦਮੀ ਪਾਰਟੀ ਨੇ ਇਹ ਚੋਣ ਜਿਹੜਾ ਹੈਗਾ ਉਹ ਲੜਿਆ ਸੀ ਤੇ ਤੇਰਾਂ ਜ਼ੀਰੋ ਦੇ ਕਈ ਵਾਅਦੇ, ਕਈ ਦਾਅਵੇ ਜਿਹੜੇ ਹੈਗੇ ਨੇ ਉਹ ਖੁਦ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਕੀਤੇ ਸਨ ਜਦੋਂ ਚੋਣ ਪ੍ਰਚਾਰ ਕੀਤਾ ਸੀ। ਤਾਂ ਲੇਕਿਨ ਜਿਸ ਤਰ੍ਹਾਂ ਦੇ ਨਾਲ ਪਾਰਟੀ ਨੂੰ ਸਿਰਫ ਤਿੰਨ ਸੀਟਾਂ ਜਿਹੜੀਆਂ ਹੈਗੀਆਂ ਚੌਦਾਂ ਦੇ ਤੇਰਾਂ ਦੇ ਵਿੱਚੋਂ ਉਹ ਹਾਸਲ ਹੋਈਆਂ ਨੇ, ਤਾਂ ਨਿਸ਼ਚਿਤ ਤੌਰ ਤੇ ਇਸ ਸਥਿਤੀ ਨੇ ਪਾਰਟੀ ਨੂੰ ਕਿਤੇ ਨਾ ਕਿਤੇ ਸੋਚਣ ਵਾਸਤੇ ਮਜਬੂਰ ਜਿਹੜਾ ਹੈਗਾ ਉਹ ਕੀਤਾ ਹੈ, ਜਿਸ ਕਰਕੇ ਹੁਣ ਇਹ ਮੰਥਨ ਜਿਹੜਾ ਹੈਗਾ ਉਹ ਹੋ ਰਿਹਾ ਹੈ। ਇਸ ਵੇਲੇ ਜਿਹੜੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਹ ਸਿੱਧੇ ਮੁੱਖ ਮੰਤਰੀ ਆਵਾਸ ਦੀਆਂ ਨੇ। ਇੱਥੇ ਹੀ ਇਹ ਮੀਟਿੰਗ ਜਿਹੜੀ ਹੈਗੀ ਹੈ ਉਹ ਹੋਣ ਜਾ ਰਹੀ ਹੈ ਤੇ ਤੁਸੀਂ ਲਗਾਤਾਰ ਵੇਖ ਸਕਦੇ ਹੋ ਕਿ ਗੱਡੀਆਂ ਦਾ ਕਾਫਲਾ ਜਿਹੜਾ ਹੈਗਾ ਨੇਤਾਵਾਂ ਦੀਆਂ ਉਹ ਕਾਫਲਾ ਜਿਹੜਾ ਹੈਗਾ ਲਗਾਤਾਰ ਮੁੱਖ ਮੰਤਰੀ ਆਵਾਸ ਦੇ ਉੱਤੇ ਪਹੁੰਚ ਰਿਹਾ ਹੈ ਤਾਂ ਕਿ ਇਸ ਮੀਟਿੰਗ ਦੇ ਵਿੱਚ ਹਿੱਸਾ ਲੈ ਸਕੀਏ।
ਕੈਮਰਾਮੈਨ ਅਮਿਤ ਦੇ ਨਾਲ ਕੁਲਵੀਰ ਦੀਵਾਨ, ਇੰਡੀਆ ਨਿਊਜ਼, Chandigarh.